ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਪਰਮਜੀਤ ਸਿੰਘ ਢਿੱਲੋਂ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਹਾਂਜੀ ਸਰ, ਕੀ ਨਾਮ ਹੈ ਜੀ?
ਰਮਨਦੀਪ ਸਿੰਘ ਜੀ, ਪਿੰਡ ਬਹਿਲੋਲਪੁਰ।
ਸਰ, ਪੰਜਾਬ ਬਚਾਓ ਯਾਤਰਾ ਤੇ ਜਾ ਰਹੇ ਹੋ, ਕੀ ਕਹਿਣਾ ਚਾਹੋਗੇ?
ਅੱਜ ਸੁਖਬੀਰ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸ਼੍ਰੋਮਣੀ ਅਕਾਲੀ ਦਲ ਪ੍ਰਧਾਨ, ਅੱਜ ਉਹਨਾਂ ਜੋ ਪਤਾ ਹੀ ਆਪਾਂ ਨੂੰ ਜੋ ਹਾਂ ਸਾਰੇ ਪੰਜਾਬ ਦੇ ਵਿੱਚ ਉਹ ਪੰਜਾਬ ਯਾਤਰਾ ਕੱਢ ਰਹੇ ਨੇ, ਉਸ ਦਾ ਅੱਜ ਜੋ ਇਹ ਪਹਿਲਾਂ ਬੱਸੀ ਪਠਾਣਾ, ਬੱਸੀ ਪਠਾਣਾ ਤੋਂ ਬਾਅਦ ਸਮਰਾਲੇ ਪਹੁੰਚ ਰਹੇ ਨੇ, ਜਿਹਦੀ ਅਗਵਾਈ ਸਰਦਾਰ ਕਰ ਆਪਣੇ ਪਰਮਜੀਤ ਸਿੰਘ ਜੀ ਢਿੱਲੋਂ, ਉਹਨਾਂ ਦੀ ਰਹਿਨੁਮਾਈ ਦੇ ਥੱਲੇ ਅੱਜ ਜੋ ਬਹਿਲੋਲਪੁਰ ਤੋਂ ਵੱਡਾ ਕਾਫਲੇ ਦੇ ਰੂਪ ਦੇ ਵਿੱਚ ਅੱਜ ਸਮਰਾਲੇ ਹਲਕੇ ਦੇ ਵਿੱਚ ਪਹੁੰਚ ਰਹੇ ਹਾਂ ਜੀ।
ਤੇ ਸਰ, ਫਤਿਹਗੜ੍ਹ ਸੀਟ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਸ਼੍ਰੋਮਣੀ ਅਕਾਲੀ ਦਲ ਜਿਸ ਮਰਜ਼ੀ ਜਿਹਨੂੰ ਮਰਜ਼ੀ ਟਿਕਟ ਦੇ ਕੇ ਫਤਿਹਗੜ੍ਹ ਸਾਹਿਬ ਦੇ ਵਿੱਚ ਭੇਜ ਦੇਵੇ, ਸੌ ਪਰਸੈਂਟ ਸਮਰਾਲੇ ਹਲਕੇ ਦੇ ਵਿੱਚੋਂ ਸਭ ਤੋਂ ਵੱਧ ਲੀਡਰ ਨਾਲ ਜਿਤਾ ਕੇ ਜੋ ਇਹ ਹਲਕੇ ਫ- ਫਤਿਹਗੜ੍ਹ ਸਾਹਿਬ ਦੀ ਜੋ ਸੀਟ ਆ, ਉਹ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ 'ਚ ਪਾਵਾਂਗੇ ਜੀ।
ਪਰਮਜੀਤ ਸਿੰਘ ਢਿੱਲੋਂ ਦੀ ਅਗਵਾਈ ਵਿੱਚ ਪੰਜਾਬ ਬਚਾਓ ਯਾਤਰਾ ਵਿੱਚ ਬਹਿ- ਪਿੰਡ ਬਹਿਲੋਲਪੁਰ ਤੋਂ ਪੂਰੇ ਹੁੰਮ ਹੁਮਾ ਕੇ, ਪੂਰੇ ਜੋਸ਼ ਨਾਲ ਪੰਜਾਹ ਟਰੈਕਟਰਾਂ ਦੇ ਕਾਫਲੇ ਦੇ ਨਾਲ ਅ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਕਾਫਲੇ ਦੇ ਵਿੱਚ ਪਹੁੰਚਣ ਪਹੁੰਚਣ ਲੱਗੇ।
ਸਰ, ਪੰਜਾਬ ਬਚਾਓ ਯਾਤਰਾ ਤੇ ਜਾ ਰਹੇ ਹੋ, ਕੀ ਕਹਿਣਾ ਚਾਹੋਗੇ?
ਸਾਡੇ ਇਲਾਕੇ ਵਿੱਚ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪੰਜਾਬ ਬਚਾਓ ਯਾਤਰਾ ਕੱਢ ਰਹੇ ਨੇ। ਸਾਡੇ ਹਲਕੇ ਦੇ ਹਲਕਾ ਇੰਚਾਰਜ ਪਰਮਜੀਤ ਸਿੰਘ ਜੀ ਢਿੱਲੋਂ ਬਹੁਤ ਹੀ ਪੜ੍ਹੇ ਲਿਖੇ ਤੇ ਸੂਝਵਾਨ ਆਗੂ ਨੇ। ਅਸੀਂ ਉਹਨਾਂ ਦੀ ਰਹਿਨੁਮਾਈ ਹੇਠ ਉਹਨਾਂ ਦੀ ਰੈਲੀ ਵਿੱਚ ਵੱਡਾ ਕਾਫਲਾ ਲੈ ਕੇ ਪਹੁੰਚ ਰਹੇ ਹਾਂ ਜੀ। ਤੇ
ਹਾਂਜੀ ਸਰ, ਕੀ ਨਾਮ ਹੈ ਜੀ?
ਸਰਦਾਰ ਮਨਜੀਤ ਸਿੰਘ ਜੀ, ਸਾਬਕਾ ਸਰਪੰਚ ਬਹਿਲੋਲਪੁਰ।
ਸਰ, ਪੰਜਾਬ ਬਚਾਓ ਯਾਤਰਾ ਤੇ ਜਾ ਰਹੇ ਹੋ, ਕੀ ਕਹਿਣਾ ਚਾਹੋਗੇ?
ਉਹਦਾ ਪਰਮਜੀਤ ਸਿੰਘ ਦੇ ਯਾਰ ਮਤਲਬ ਅਸੀਂ ਚੱਲੇ ਆਂ ਤੇ ਉੱਥੇ ਆਪਣੇ ਬਾਦਲ ਜੀ ਆ ਰਹੇ ਨੇ, ਸੁਖਬੀਰ ਸਿੰਘ ਪ੍ਰਧਾਨ ਜੀ, ਉਹਨਾਂ ਦੀ ਰੈਲੀ ਦੇ ਵਿੱਚ ਜਾ ਕੇ ਰਲਣਾ ਸੀ। ਤੇ ਮਤਲਬ ਅਸੀਂ ਤਾਂ ਇਹੀ ਆ ਵੀ ਜਦੋਂ ਵੱਧ ਤੋਂ ਵੱਧ ਇਕੱਠ ਕਰਕੇ ਅੱਜ ਉੱਥੇ ਪਹੁੰਚ ਰਹੇ ਆ। ਪੰਜਾਹ ਟਰੈਕਟਰ ਨੇ, ਗੱਡੀਆਂ ਨੇ, ਬਹਿਲੋਲਪੁਰ ਤੋਂ ਪਹੁੰਚ ਰਹੇ ਆ।